ਸਤਿ ਸ਼੍ਰੀ ਅਕਾਲ ਜੀ। ਰਮਨ ਜਦੋਂ ਨਵੀਂ-ਨਵੀਂ ਦੁਲਹਨ ਬਣ ਕੇ ਆਪਣੇ ਸਹੁਰੇ ਆਈ ਤਾਂ ਉਹਨੇ ਵੇਖਿਆ ਕਿ ਉਹਦੀ ਜਠਾਣੀ ਸੰਦੀਪ ਬਹੁਤ ਹੀ ਸਿਆਣੀ ਤੇ ਜ਼ਿੰਮੇਵਾਰ ਔਰਤ ਆ। ਉਹਨੇ ਰਮਨ ਨੂੰ ਬਹੁਤ ਪਿਆਰ ਦਿੱਤਾ। ਜਿੱਥੇ ਇੱਕ ਪਾਸੇ ਰਮਨ ਪੜ੍ਹੀ ਲਿਖੀ ਤੇ ਨੌਕਰੀ ਕਰਨ ਵਾਲੀ ਔਰਤ ਸੀ, ਉੱਥੇ ਹੀ ਸੰਦੀਪ ਘਰੇਲੂ ਕੰਮਾਂ ਵਿੱਚ ਮਹਾਰਤ ਸੀ ਤੇ ਆਪਣੇ ਸਹੁਰਿਆਂ ਪ੍ਰਤੀ ਹਰ ਜ਼ਿੰਮੇਵਾਰੀ ਨਿਭਾਉਂਦੀ। ਪਰ ਹੌਲੀ-ਹੌਲੀ ਰਮਨ ਨੂੰ ਇਹ ਅਹਿਸਾਸ ਹੋਇਆ ਕਿ ਸੰਦੀਪ ਨੂੰ ਜਿੰਨਾ ਕੰਮ ਕਰਨਾ ਪੈਂਦਾ ਆ, ਓਨਾ ਹੀ ਉਹਨੂੰ ਅਪਮਾ ਅਪਮਾਨ ਵੀ ਸਹਿਣਾ ਪੈਂਦਾ ਆ। ਚਾਹੇ ਉਹ ਰਮਨ ਦਾ ਪਤੀ ਆਕਾਸ਼ ਹੋਵੇ ਜਾਂ ਉਹਦੀ ਸੱਸ, ਹਰ ਕੋਈ ਸੰਦੀਪ ਨੂੰ ਉਹਦੀਆਂ ਕਮੀਆਂ ਗਿਣਾਉਣ 'ਚ ਲੱਗਾ ਰਹਿੰਦਾ, ਪਰ ਉਹਦੀ ਮਿਹਨਤ ਦੀ ਤਾਰੀਫ ਕਿਸੇ ਦੇ ਕੋਲ ਨਹੀਂ ਸੀ। ਇਹ ਵੇਖ ਕੇ ਰਮਨ ਦਾ ਮਨ ਬਹੁਤ ਦੁਖੀ ਹੋਇਆ। ਰਮਨ ਨੂੰ ਬਹੁਤ ਬੁਰਾ ਲੱਗਦਾ, ਪਰ ਉਹਨੇ ਕਿਸੇ ਨੂੰ ਕੁਝ ਕਹਿਣ ਦੀ ਜਗ੍ਹਾ ਸੰਦੀਪ ਨਾਲ ਗੱਲ ਕੀਤੀ। ਦੀਦੀ, ਤੁਸੀਂ ਇੰਨਾ ਕੁਝ ਕਿਵੇਂ ਸਹਿ ਲੈਂਦੇ ਹੋ? ਹਰ ਕੋਈ ਤੁਹਾਡਾ ਅਪਮਾਨ ਕਰ ਦਿੰਦਾ ਆ ਤੇ ਤੁਸੀਂ ਕੋਈ ਜਵਾਬ ਨਹੀਂ ਦਿੰਦੇ। ਕੀ ਕਰਾਂ ਰਮਨ, ਘਰ 'ਚ ਲੜਾਈ ਝਗੜੇ ਨਾ ਹੋਣ, ਇਸੇ ਲਈ ਚੁੱਪ ਰਹਿੰਦੀ ਹਾਂ। ਪਰ ਦੀਦੀ, ਘਰ ਦੀ ਸੁੱਖ ਸ਼ਾਂਤੀ ਦਾ ਠੇਕਾ ਸਿਰਫ ਤੁਸੀਂ ਹੀ ਚੁੱਕਿਆ ਆ। ਜਦੋਂ ਇਹ ਲੋਕ ਤੁਹਾਡੀ ਨਿੱਕੀ ਜਿਹੀ ਗਲਤੀ ਤੇ ਇੰਨਾ ਕਲੇਸ਼ ਕਰਦੇ ਆ, ਕੀ ਉਦੋਂ ਘਰ ਦੀ ਸ਼ਾਂਤੀ ਭੰਗ ਨਹੀਂ ਹੁੰਦੀ? ਸੱਚ ਤਾਂ ਇਹ ਆ ਕਿ ਤੁਹਾਡੇ ਚੁੱਪ ਰਹਿਣ ਨਾਲ ਹੀ ਸਾਰਿਆਂ ਦੀ ਹਿੰਮਤ ਵਧੀ ਆ। ਤਾਂ ਸੰਦੀਪ ਦੁਖੀ ਹੋ ਕੇ ਬੋਲੀ, ਮੈਂ ਜ਼ਿਆਦਾ ਪੜ੍ਹੀ ਲਿਖੀ ਨਹੀਂ ਆ ਤੇ ਮੇਰਾ ਮਾਂ ਪਿਓ ਵੀ ਅਮੀਰ ਨਹੀਂ ਆ। ਇਹ ਸਾਰੇ ਜਾਣਦੇ ਆ ਕਿ ਮੇਰੇ ਵੱਲੋਂ ਬੋ- ਕੋਈ ਬੋਲਣ ਵਾਲਾ ਨਹੀਂ ਤੇ ਨਾ ਹੀ ਮੈਂ ਨੌਕਰੀ ਕਰ ਸਕਦੀ ਆ। ਦੀਦੀ, ਤੁਹਾਨੂੰ ਆਪਣੇ ਲਈ ਖੁਦ ਖੜ੍ਹੇ ਹੋਣਾ ਪਊਗਾ। ਮੈਂ ਤੁਹਾਡੇ ਨਾਲ ਆ ਤੇ ਰਹੀ ਗੱਲ ਪੈਸੇ ਕਮਾਉਣ ਦੀ, ਤਾਂ ਤੁਹਾਡੇ ਅੰਦਰ ਇੰਨਾ ਹੁਨਰ ਆ ਕਿ ਤੁਸੀਂ ਘਰ ਬਹਿ ਕੇ ਕਮਾ ਸਕਦੇ ਹੋ। ਪੈਸੇ ਕਿਵੇਂ ਕਮਾਉਣੇ ਆ ਉਹ ਤੁਹਾਨੂੰ ਮੈਂ ਦੱਸ ਦਵਾਂਗੀ, ਪਰ ਪਹਿਲਾਂ ਤੁਹਾਨੂੰ ਮੇਰੀ ਗੱਲ ਮੰਨਣੀ ਪਊਗੀ ਤੇ ਇਹ ਬੇਇੱਜ਼ਤੀ ਬੰਦ ਕਰਵਾਉਣੀ ਪਊਗੀ। ਤੂੰ ਹੀ ਦੱਸ ਕੀ ਕਰਾਂ ਮੈਂ? ਇਹ ਤਾਂ ਮੈਨੂੰ ਮੇਰੇ ਪੇਕੇ ਵੀ ਨਹੀਂ ਜਾਣ ਦਿੰਦੇ ਕਿ ਘਰ ਦਾ ਕੰਮ ਕੌਣ ਕਰੂਗਾ। ਰਮਨ ਨੇ ਸੰਦੀਪ ਨੂੰ ਕੁਝ ਕਿਹਾ ਤੇ ਦੂਜੇ ਦਿਨ ਜਦੋਂ ਸਵੇਰੇ ਸਾਰੇ ਉੱਠੇ ਤਾਂ ਅਚਾਨਕ ਰਸੋਈ ਵਿੱਚੋਂ ਬਹੁਤ ਤੇਜ਼ ਆਵਾਜ਼ ਆਈ ਤੇ ਨਾਲ ਹੀ ਸੰਦੀਪ ਦੀ ਬਹੁਤ ਉੱਚੀ ਚੀਕ। ਕੀ ਹੋਇਆ ਕਹਿੰਦੇ ਹੋਏ ਸਾਰੇ ਰਸੋਈ ਵੱਲ ਭੱਜੇ। ਰਸੋਈ ਵਿੱਚ ਭਾਂਡੇ ਖਿਲਰੇ ਪਏ ਸੀ ਤੇ ਸੰਦੀਪ ਜ਼ਮੀਨ ਤੇ ਡਿੱਗੀ ਪਈ ਸੀ। ਧਿਆਨ ਨਾਲ ਕੰਮ ਨਹੀਂ ਸੀ ਕਰ ਸਕਦੀ ਤੂੰ? ਉੱਠ, ਸਵੇਰ ਦਾ ਟਾਈਮ ਆ, ਕਿੰਨਾ ਕੰਮ ਪਿਆ ਆ ਕਰਨ ਵਾਲਾ, ਅਜੇ ਤੱਕ ਚਾਹ ਵੀ ਨਹੀਂ ਬਣੀ। ਸੰਦੀਪ ਦੀ ਸੱਸ ਬੋਲੀ। ਮੰਮੀ ਜੀ, ਦੀਦੀ ਡਿੱਗੀ ਪਈ ਆ ਤੇ ਤੁਹਾਨੂੰ ਕੰਮ ਦੀ ਪਈ ਆ। ਫਿਰ ਰਮਨ ਨੇ ਸੰਦੀਪ ਨੂੰ ਚੁੱਕਿਆ ਤਾਂ ਉਹਦੀਆਂ ਚੀਕਾਂ ਨਿਕਲ ਗਈਆਂ। ਲੱਗਦਾ ਆ ਦੀਦੀ ਨੂੰ ਜ਼ਿਆਦਾ ਸੱਟ ਲੱਗੀ ਆ, ਇਹਨਾਂ ਕੋਲੋਂ ਤਾਂ ਉੱਠਿਆ ਵੀ ਨਹੀਂ ਜਾ ਰਿਹਾ। ਤੁਸੀਂ ਇਹਨਾਂ ਨੂੰ ਚੁੱਕ ਕੇ ਕਮਰੇ ਤੱਕ ਲੈ ਜਾਓ ਵੀਰ ਜੀ, ਰਮਨ ਨੇ ਆਪਣੇ ਜੇਠ ਨੂੰ ਕਿਹਾ ਤਾਂ ਉਹ ਆਪਣੀ ਮਾਂ ਵੱਲ ਵੇਖਣ ਲੱਗਾ। ਹੁਣ ਇੱਥੇ ਕਿੰਨਾ ਚਿਰ ਪਈ ਰਹੂਗੀ ਮਹਾਰਾਣੀ? ਇਹਦੇ ਕਮਰੇ ਤੱਕ ਤਾਂ ਪਹੁੰਚਾਉਣਾ ਹੀ ਪਊਗਾ ਇਹਨੂੰ, ਚੁੱਕ ਇਹਨੂੰ, ਸੱਸ ਨੇ ਗੁੱਸੇ ਵਿੱਚ ਕਿਹਾ। ਸੰਦੀਪ ਨੂੰ ਕਮਰੇ ਵਿੱਚ ਲਟਾ ਕੇ ਤੇ ਦਵਾਈ ਦੇਣ ਤੋਂ ਬਾਅਦ ਸਾਰੇ ਸੱਸ ਦੇ ਕਮਰੇ ਵਿੱਚ ਆ ਗਏ, ਇਸ ਬਾਰੇ ਗੱਲ ਕਰਨ ਕਿ ਹੁਣ ਘਰ ਦਾ ਕੰਮ ਕਿਵੇਂ ਚੱਲੂਗਾ।
ਰਮਨ ਨੇ ਸਾਰਿਆਂ ਨੂੰ ਸਲਾਹ ਦਿੱਤੀ ਕਿ ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਅੱਜ ਛੁੱਟੀ ਲੈ ਲੈਂਦੀ ਹਾਂ ਤੇ ਹੁਣੇ ਚਾਹ ਨਾਸ਼ਤਾ ਬਣਾ ਦਿੰਦੀ ਹਾਂ, ਤੁਸੀਂ ਆਫਿਸ ਜਾਓ ਤੇ ਮੈਂ ਟੈਕਸੀ ਕਰਕੇ ਦੀਦੀ ਨੂੰ ਡਾਕਟਰ ਨੂੰ ਵਿਖਾ ਲਿਆਵਾਂਗੀ, ਜੋ ਹੋਵੇਗਾ ਸ਼ਾਮ ਨੂੰ ਗੱਲ ਕਰ ਲਾਂਗੇ। ਸਾਰੇ ਖੁਸ਼ ਹੋ ਗਏ ਤੇ ਸੱਸ ਨੇ ਵੀ ਕਿਹਾ, ਕਿੰਨੀ ਸਮਝਦਾਰ ਆ ਰਮਨ, ਡਾਕਟਰ ਕੋਲ ਵੀ ਚਲੀ ਜਾਊਗੀ ਤੇ ਤੁਹਾਨੂੰ ਛੁੱਟੀ ਵੀ ਨਹੀਂ ਕਰਨੀ ਪਊਗੀ। ਜੇ ਇਹਦੀ ਜਗ੍ਹਾ ਸੰਦੀਪ ਹੁੰਦੀ ਤਾਂ ਉਹਦੇ ਕੋਲੋਂ ਕੁਝ ਨਹੀਂ ਸੀ ਹੋਣਾ, ਪ੍ਰਦੀਪ ਨੇ ਕਿਹਾ। ਤੇ ਫਿਰ ਸਾਰੇ ਚਾਹ ਦੇ ਨਾਲ ਬ੍ਰੈਡ ਖਾ ਕੇ ਚਲੇ ਗਏ। ਅੱਜ ਕਿਸੇ ਨੂੰ ਆਫਿਸ ਲਈ ਟਿਫਨ ਨਹੀਂ ਮਿਲਿਆ। ਸਾਰਿਆਂ ਦੇ ਜਾਣ ਤੋਂ ਬਾਅਦ ਰਮਨ ਸੰਦੀਪ ਲਈ ਨਾਸ਼ਤਾ ਲੈ ਕੇ ਕਮਰੇ ਵਿੱਚ ਗਈ। ਕਰੀਬ ਇੱਕ ਡੇਢ ਘੰਟੇ ਬਾਅਦ ਉਹ ਕਮਰੇ ਤੋਂ ਬਾਹਰ ਆਈ ਤਾਂ ਸੱਸ ਨੂੰ ਬੋਲੀ, ਮੰਮੀ ਜੀ, ਟੈਕਸੀ ਆਉਣ ਵਾਲੀ ਆ, ਤੁਸੀਂ ਕਮਰੇ ਵਿੱਚ ਆਓ ਤੇ ਦੀਦੀ ਨੂੰ ਟੈਕਸੀ ਤੱਕ ਪਹੁੰਚਾਉਣ ਵਿੱਚ ਮੇਰੀ ਮਦਦ ਕਰੋ। ਸੱਸ ਨੂੰ ਬੁਰਾ ਤਾਂ ਬੜਾ ਲੱਗਾ, ਪਰ ਉਹਦੇ ਅੱਗੇ ਹੋਰ ਕੋਈ ਰਸਤਾ ਨਹੀਂ ਸੀ। ਜਾਂਦੇ ਵੇਲੇ ਉਹਨੇ ਆਪਣੀ ਸੱਸ ਨੂੰ ਕਿਹਾ, ਮੰਮੀ ਜੀ, ਉੱਥੇ ਪਤਾ ਨਹੀਂ ਕਿੰਨੀ ਦੇਰ ਲੱਗ ਜਾਵੇ, ਇਸ ਲਈ ਦੁਪਹਿਰ ਦੇ ਖਾਣੇ ਲਈ ਤੁਸੀਂ ਕੁਝ ਬਣਾ ਲਿਓ। ਸੰਦੀਪ ਨੂੰ ਮਨ ਹੀ ਮਨ ਕੋਸਦੇ ਹੋਏ ਸੱਸ ਅੰਦਰ ਆ ਗਈ। ਟੈਕਸੀ ਤੁਰਦਿਆਂ ਹੀ ਰਮਨ ਨੇ ਜਦੋਂ ਸੰਦੀਪ ਵੱਲ ਵੇਖਿਆ ਤਾਂ ਦੋਵੇਂ ਹੱਸ ਪਈਆਂ। ਕਰੀਬ ਤਿੰਨ ਘੰਟਿਆਂ ਬਾਅਦ ਜਦੋਂ ਰਮਨ ਤੇ ਸੰਦੀਪ ਘਰ ਵਾਪਸ ਆਈਆਂ ਤਾਂ ਦੋਵਾਂ ਦੇ ਮੂੰਹ ਲਮਕੇ ਹੋਏ ਸੀ। ਸੰਦੀਪ ਦੇ ਇੱਕ ਪੈਰ ਤੇ ਪਲਸਤਰ ਲੱਗਾ ਹੋਇਆ ਸੀ ਤੇ ਸੱਜੇ ਹੱਥ ਦੀ ਕੂਹਣੀ ਉੱਤੇ ਵੀ ਪਲਸਤਰ ਲੱਗਾ ਸੀ। ਟੈਕਸੀ ਤੋਂ ਉਤਰ ਕੇ ਰਮਨ ਪਹਿਲਾਂ ਅੰਦਰ ਗਈ ਤੇ ਆਪਣੀ ਸੱਸ ਨੂੰ ਬੁਲਾ ਕੇ ਲੈ ਆਈ। ਫਿਰ ਦੋਵਾਂ ਨੇ ਸੰਦੀਪ ਨੂੰ ਸਹਾਰਾ ਦੇ ਕੇ ਅੰਦਰ ਕਮਰੇ ਵਿੱਚ ਲਟਾਇਆ। ਮੰਮੀ, ਦੀਦੀ ਨੂੰ ਕੁਝ ਖਵਾ ਕੇ ਦਵਾਈ ਦੇਣੀ ਆ, ਜੋ ਬਣਿਆ ਛੇਤੀ ਲੈ ਆਓ। ਸੱਸ ਪਹਿਲਾਂ ਤਾਂ ਚੁੱਪ ਰਹੀ, ਫਿਰ ਹੌਲੀ ਜਿਹੀ ਬੋਲੀ, ਜਦੋਂ ਦੀ ਸੰਦੀਪ ਵਿਆਹ ਕੇ ਸਾਡੇ ਘਰ ਆਈ ਆ, ਮੈਂ ਤਾਂ ਕਦੀ ਰਸੋਈ ਦਾ ਮੂੰਹ ਨਹੀਂ ਵੇਖਿਆ, ਇਸ ਲਈ ਰਸੋਈ ਵਿੱਚੋਂ ਮੈਨੂੰ ਕੁਝ ਲੱਭਾ ਹੀ ਨਹੀਂ ਕਿ ਕਿੱਥੇ ਕੀ ਰੱਖਿਆ ਆ। ਕੀ ਤੁਸੀਂ ਸੱਚਮੁੱਚ ਕੁਝ ਨਹੀਂ ਬਣਾਇਆ? ਵੈਸੇ ਤਾਂ ਤੁਸੀਂ ਸਾਰੇ ਕਹਿੰਦੇ ਹੋ ਕਿ ਦੀਦੀ ਕੁਝ ਨਹੀਂ ਕਰਦੀ, ਤੇ ਅੱਜ ਹਜੇ ਤਾਂ ਕੁਝ ਹੀ ਘੰਟੇ ਹੋਏ ਆ ਤੇ ਘਰ ਖਾਣਾ ਵੀ ਨਹੀਂ ਬਣਿਆ। ਸੱਸ ਚੁੱਪ ਸੀ। ਰਮਨ ਨੇ ਬਾਹਰੋਂ ਖਾਣਾ ਮੰਗਵਾ ਲਿਆ ਤੇ ਸੱਸ ਨੂੰ ਦੇਣ ਤੋਂ ਬਾਅਦ ਆਪਣਾ ਤੇ ਸੰਦੀਪ ਦਾ ਖਾਣਾ ਲੈ ਕੇ ਕਮਰੇ 'ਚ ਚਲੀ ਗਈ। ਸ਼ਾਮ ਨੂੰ ਆਫਿਸ ਤੋਂ ਵਾਪਸ ਆ ਕੇ ਸੰਦੀਪ ਦਾ ਪਤੀ ਪ੍ਰਦੀਪ ਕਮਰੇ ਵਿੱਚ ਗਿਆ ਤਾਂ ਉਹ ਸੁੱਤੀ ਪਈ ਸੀ। ਬਾਹਰ ਆਇਆ ਤਾਂ ਮਾਂ ਰਸੋਈ 'ਚ ਚਾਹ ਬਣਾ ਰਹੀ ਸੀ। ਥੋੜ੍ਹੀ ਦੇਰ ਬਾਅਦ ਹੀ ਆਕਾਸ਼ ਵੀ ਆ ਗਿਆ। ਚਾਹ ਬਣਾ ਕੇ ਸੱਸ ਨੇ ਰਮਨ ਨੂੰ ਆਵਾਜ਼ ਦਿੱਤੀ। ਰਮਨ ਨੇ ਚਾਹ ਦੇ ਨਾਲ ਕੁਝ ਬਿਸਕੁਟ ਲਿਆ ਕੇ ਡਾਈਨਿੰਗ ਟੇਬਲ ਤੇ ਰੱਖ ਦਿੱਤੇ। ਆਪਣੀ ਤੇ ਸੰਦੀਪ ਦੀ ਚਾਹ ਲੈ ਕੇ ਕਮਰੇ ਵਿੱਚ ਚਲੀ ਗਈ। ਸੱਸ ਨੇ ਆਪਣੇ ਦੋਵਾਂ ਮੁੰਡਿਆਂ ਨੂੰ ਸਾਰੀ ਗੱਲ ਦੱਸੀ ਕਿ ਸੰਦੀਪ ਦੇ ਪੈਰ ਤੇ ਹੱਥ ਤੇ ਦੋ ਮਹੀਨਿਆਂ ਲਈ ਪਲਸਤਰ ਲੱਗ ਗਿਆ ਆ। ਸੁਣ ਕੇ ਸਾਰੇ ਹੈਰਾਨ ਰਹਿ ਗਏ। ਇੰਨੇ ਦਿਨ ਘਰ ਦਾ ਕੰਮ ਕੌਣ ਕਰੂਗਾ? ਤਾਂ ਰਮਨ ਵੀ ਬਾਹਰ ਆ ਗਈ। ਸਵੇਰ ਦਾ ਤਾਂ ਕਿਸੇ ਤਰ੍ਹਾਂ ਕੰਮ ਚੱਲ ਗਿਆ, ਪਰ ਇਸ ਵੇਲੇ ਫਿਰ ਖਾਣੇ ਦੀ ਸਮੱਸਿਆ ਆ ਕੇ ਖੜ੍ਹੀ ਹੋ ਗਈ।
ਮੰਮੀ ਜੀ, ਤੁਸੀਂ ਮੇਰੀ ਮਦਦ ਕਰ ਦਿਓ, ਨਹੀਂ ਤਾਂ ਮੈਂ ਖਿਚੜੀ ਜਾਂ ਮੈਗੀ ਹੀ ਬਣਾ ਸਕਦੀ ਹਾਂ। ਇਸ ਤੋਂ ਜ਼ਿਆਦਾ ਮੇਰੇ ਕੋਲੋਂ ਕੁਝ ਨਹੀਂ ਬਣਨਾ ਤੇ ਨਾ ਹੀ ਮੈਨੂੰ ਕੁਝ ਬਣਾਉਣਾ ਆਉਂਦਾ ਆ। ਕੱਲ੍ਹ ਤੋਂ ਮੈਂ ਵੀ ਆਫਿਸ ਜਾਣਾ ਆ। ਸਾਰਿਆਂ ਨੂੰ ਇੱਕ ਵੱਡੀ ਪ੍ਰੋਬਲਮ ਸੀ, ਘਰ ਦੇ ਕੰਮਾਂ ਦੇ ਨਾਲ-ਨਾਲ ਸੰਦੀਪ ਦੀ ਦੇਖਭਾਲ ਵੀ ਕਰਨੀ ਪੈਣੀ ਸੀ। ਮੈਂ ਆਫਿਸ ਜਾਣ ਤੋਂ ਪਹਿਲਾਂ ਦੀਦੀ ਨੂੰ ਦਵਾਈ ਦੇ ਦਿਆ ਕਰੂੰਗੀ, ਪਰ ਫਿਰ ਮੈਂ ਰਸੋਈ ਦਾ ਕੋਈ ਕੰਮ ਨਹੀਂ ਕਰ ਪਾਉਂਗੀ। ਜਦੋਂ ਤੱਕ ਦੀਦੀ ਠੀਕ ਨਹੀਂ ਹੋ ਜਾਂਦੀ, ਰਸੋਈ ਦਾ ਕੰਮ ਮੰਮੀ ਜੀ ਕਰ ਲਿਆ ਕਰਨਗੇ ਤੇ ਅਸੀਂ ਵਾਰੀ-ਵਾਰੀ ਛੁੱਟੀ ਲੈ ਕੇ ਦੀਦੀ ਦੀ ਸੇਵਾ ਕਰਦੇ ਰਹਾਂਗੇ। ਦੋ ਮਹੀਨੇ ਆਸਾਨੀ ਨਾਲ ਲੰਘ ਜਾਣ। ਇਹ ਸੁਣ ਕੇ ਸੱਸ ਤੇ ਤਾਂ ਜਿਵੇਂ ਮੁਸੀਬਤਾਂ ਦਾ ਪਹਾੜ ਟੁੱਟ ਪਿਆ ਹੋਵੇ। ਦੋ ਮਹੀਨੇ ਮੈਂ ਕੰਮ ਕਿਵੇਂ ਕਰੂੰਗੀ? ਮੈਨੂੰ ਤਾਂ ਕੰਮ ਕਰਨ ਦੀ ਆਦਤ ਹੀ ਨਹੀਂ ਰਹੀ। ਮੈਂ ਤਾਂ ਸਾਰੇ ਕੰਮ ਛੱਡ ਦਿੱਤੇ ਸੀ। ਮੰਮੀ ਜੀ, ਵੈਸੇ ਤਾਂ ਦੀਦੀ ਆ ਕੇ ਰਹਿ ਹੀ ਲੈਂਦੀ ਆ ਦੋ ਮਹੀਨੇ, ਉਹਨਾਂ ਨੂੰ ਬੁਲਾ ਲਓ ਤਾਂ ਤੁਹਾਨੂੰ ਸਹਾਰਾ ਮਿਲ ਜਾਊਗਾ। ਵੱਡੀ ਦੀਦੀ ਨੇ ਜ਼ਿੰਦਗੀ ਭਰ ਸਾਰਿਆਂ ਦੀ ਸੇਵਾ ਕੀਤੀ ਆ, ਤਾਂ ਅੱਜ ਜਦੋਂ ਉਹ ਬਿਮਾਰ ਆ ਤਾਂ ਸਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਆ। ਸਾਰਿਆਂ ਨੂੰ ਸਮਝ ਨਹੀਂ ਆ ਰਿਹਾ ਸੀ ਹੁਣ ਕਿ ਕੀ ਕਰਨਾ ਆ। ਸੱਸ ਜਾਣਦੀ ਸੀ ਕਿ ਉਹਨਾਂ ਦੀ ਕੁੜੀ ਤਾਂ ਇੱਥੇ ਸਿਰਫ ਆਰਾਮ ਕਰਨ ਹੀ ਆਉਂਦੀ ਆ। ਸੰਦੀਪ ਦੀ ਸੱਟ ਦਾ ਸੁਣ ਕੇ ਉਹ ਨਾ ਆਉਣ ਦਾ ਕੋਈ ਨਾ ਕੋਈ ਬਹਾਨਾ ਬਣਾ ਹੀ ਦਊਗੀ, ਇਸ ਲਈ ਉਹ ਚੁੱਪ ਰਹੀ। ਆਖਿਰ ਸੱਸ ਤੇ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਸੰਦੀਪ ਨੂੰ ਉਹਦੇ ਪੇਕੇ ਭੇਜ ਦਿੱਤਾ ਜਾਵੇ। ਘਰ ਦੇ ਕੰਮ ਤੇ ਖਾਣਾ ਬਣਾਉਣ ਲਈ ਕੋਈ ਨੌਕਰ ਰੱਖ ਲਵਾਂਗੇ। ਹਾਲਾਂਕਿ ਰਮਨ ਨੇ ਇਸ ਗੱਲ ਦਾ ਦਿਖਾਵੇ ਲਈ ਵਿਰੋਧ ਕੀਤਾ ਕਿ ਇਹ ਗਲਤ ਆ, ਇਸ ਸਮੇਂ ਸਾਨੂੰ ਸਾਰਿਆਂ ਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਜੋ ਦੀਦੀ ਕੰਮ ਕਰ ਸਕਦੀ ਸੀ ਤਾਂ ਉਹਨਾਂ ਨੂੰ ਇੱਕ ਦਿਨ ਵੀ ਪੇਕੇ ਨਹੀਂ ਜਾਣ ਦਿੱਤਾ ਜਾਂਦਾ ਸੀ, ਪਰ ਅੱਜ ਜਦੋਂ ਬਿਮਾਰ ਪੈ ਗਈ ਆ ਤਾਂ ਉਹਨਾਂ ਨੂੰ ਪੇਕੇ ਭੇਜਿਆ ਜਾ ਰਿਹਾ ਆ। ਸਾਰਿਆਂ ਦੇ ਸਿਰ ਸ਼ਰਮ ਨਾਲ ਝੁਕ ਗਏ। ਆਖਿਰ ਸੰਦੀਪ ਨੇ ਖੁਦ ਕਹਿ ਦਿੱਤਾ ਕਿ ਮੈਨੂੰ ਪੇਕੇ ਭੇਜ ਦਿਓ, ਕਿਉਂਕਿ ਇੱਥੇ ਉਹਨੂੰ ਸਰੀਰਕ ਆਰਾਮ ਚਾਹੇ ਮਿਲ ਜਾਵੇ, ਪਰ ਮਾਨਸਿਕ ਆਰਾਮ ਇੱਕ ਪਲ ਲਈ ਵੀ ਨਹੀਂ ਮਿਲ ਸਕਦਾ। ਸੰਦੀਪ ਦੇ ਜਾਣ ਤੋਂ ਬਾਅਦ ਸਾਰਾ ਪਰਿਵਾਰ ਆਪਣਾ ਆਪਣਾ ਕੰਮ ਖੁਦ ਕਰਨ ਲੱਗਾ। ਪ੍ਰਦੀਪ ਨੂੰ ਆਫਿਸ ਤੋਂ ਘਰ ਆ ਕੇ ਆਪਣੇ ਕੱਪੜੇ ਤੱਕ ਖੁਦ ਪ੍ਰੈਸ ਕਰਨੇ ਪੈਂਦੇ। ਇੱਕ ਦਿਨ ਥੱਕ ਕੇ ਉਹਨੇ ਮਾਂ ਨੂੰ ਕਿਹਾ, ਮੰਮੀ, ਸੰਦੀਪ ਹੁੰਦੀ ਸੀ ਤਾਂ ਇਹ ਸਾਰੇ ਕੰਮ ਮੈਨੂੰ ਕਦੀ ਨਹੀਂ ਸੀ ਕਰਨੇ ਪੈਂਦੇ। ਮਾਂ ਨੇ ਜਵਾਬ ਦਿੱਤਾ, ਅਸੀਂ ਵੀ ਤਾਂ ਸਾਰਿਆਂ ਨੇ ਉਹਨੂੰ ਹੀ ਨੌਕਰ ਸਮਝਿਆ ਸੀ, ਤਾਂ ਹੀ ਤਾਂ ਅੱਜ ਇੰਨੇ ਪਰੇਸ਼ਾਨ ਆ। ਹੌਲੀ-ਹੌਲੀ ਪ੍ਰਦੀਪ ਨੂੰ ਅਹਿਸਾਸ ਹੋਇਆ ਕਿ ਉਹ ਹਮੇਸ਼ਾ ਸੰਦੀਪ ਦੀਆਂ ਛੋਟੀਆਂ-ਛੋਟੀਆਂ ਗਲਤੀਆਂ ਤੇ ਉਹਨੂੰ ਤਾਨੇ ਮਾਰਦਾ ਸੀ। ਇੱਕ ਦਿਨ ਉਹਨੇ ਰਮਨ ਨੂੰ ਕਿਹਾ, ਜਦੋਂ ਸੰਦੀਪ ਵਾਪਸ ਆਊ ਤਾਂ ਉਹਦੇ ਕੋਲੋਂ ਮੇਰੇ ਵੱਲੋਂ ਮਾਫੀ ਮੰਗ ਲਈਂ, ਮੈਂ ਸ਼ਾਇਦ ਚੰਗਾ ਪਤੀ ਨਹੀਂ ਸੀ। ਤਾਂ ਰਮਨ ਨੇ ਮੁਸਕਰਾ ਕੇ ਜਵਾਬ ਦਿੱਤਾ, ਦੀਦੀ ਦੇ ਸਾਹਮਣੇ ਖੁਦ ਕਹਿ ਦਿਓ, ਜ਼ਿਆਦਾ ਅਸਰ ਕਰੂਗਾ। ਆਕਾਸ਼ ਨੂੰ ਵੀ ਹੁਣ ਹੌਲੀ-ਹੌਲੀ ਅਹਿਸਾਸ ਹੋਣ ਲੱਗਾ ਕਿ ਭਾਬੀ ਦੇ ਜਾਣ ਤੋਂ ਬਾਅਦ ਸਾਰਾ ਪਰਿਵਾਰ ਕਿਵੇਂ ਬਿਜੀ ਹੋ ਗਿਆ ਆ। ਇੱਕ ਦਿਨ ਆਫਿਸ ਵਿੱਚ ਬੌਸ ਨੇ ਉਹਨੂੰ ਝਿੜਕ ਦਿੱਤਾ ਕਿਉਂਕਿ ਉਹ ਹਰ ਦਿਨ ਲੇਟ ਪਹੁੰਚ ਰਿਹਾ ਸੀ। ਨਾਸ਼ਤਾ, ਕੱਪੜੇ, ਟਿਫਨ, ਸਾਰੇ ਕੰਮ ਕਰਨ ਵਿੱਚ ਟਾਈਮ ਲੱਗ ਜਾਂਦਾ। ਇੱਕ ਦਿਨ ਐਤਵਾਰ ਨੂੰ ਰਮਨ ਨੇ ਕਿਹਾ, ਚਲੋ ਅੱਜ ਆਪਾਂ ਦੋਵੇਂ ਮਿਲ ਕੇ ਖਾਣਾ ਬਣਾਵਾਂਗੇ। ਖਾਣਾ ਤਾਂ ਬਣ ਗਿਆ, ਪਰ ਅੱਧੇ ਭਾਂਡੇ ਟੁੱਟ ਗਏ ਤੇ ਅੱਧੇ ਗੈਸ ਤੇ ਦੁੱਧ ਉੱਬਲ ਕੇ ਖਲਾਰਾ ਪੈ ਗਿਆ। ਆਕਾਸ਼ ਨੇ ਕਿਹਾ ਕਿ ਹੁਣ ਸਮਝ ਆਇਆ ਕਿ ਭਾਬੀ ਦੇ ਕੰਮ ਸਾਨੂੰ ਕਿੰਨੇ ਸੌਖੇ ਲੱਗਦੇ ਸੀ। ਇੱਕ ਦਿਨ ਸੱਸ ਰਸੋਈ ਵਿੱਚ ਬਹਿ ਕੇ ਭਾਂਡੇ ਸਾਫ਼ ਕਰ ਰਹੀ ਸੀ ਤੇ ਬੁੜਬੁੜਾ ਰਹੀ ਸੀ, ਇਸ ਉਮਰ ਵਿੱਚ ਇਹ ਸਾਰੇ ਕੰਮ ਕਰਨੇ ਪੈ ਰਹੇ ਆ। ਸੰਦੀਪ ਦੇ ਪੇਕੇ ਚਲੇ ਜਾਣ ਨਾਲ ਲਗਭਗ ਇੱਕ ਹਫ਼ਤੇ ਬਾਅਦ ਦੀ ਗੱਲ ਆ। ਘਰ ਦੇ ਹਾਲਾਤ ਪਹਿਲਾਂ ਵਰਗੇ ਨਹੀਂ ਰਹੇ ਸੀ। ਸੱਸ ਜਿਹੜੀ ਸਾਰਾ ਦਿਨ ਮਹਾਰਾਣੀ ਬਣ ਕੇ ਬੈਠੀ ਰਹਿੰਦੀ ਸੀ, ਹੁਣ ਰਸੋਈ ਵਿੱਚ ਖੜੀ ਰਹਿੰਦੀ ਆ। ਕੰਮ ਕਰ ਕਰਕੇ ਉਹ ਥੱਕ ਜਾਂਦੀ ਆ, ਇਹ ਉਹਦੇ ਮੂੰਹ ਤੋਂ ਸਾਫ਼ ਪਤਾ ਲੱਗਦਾ ਸੀ। ਇਸੇ ਦੌਰਾਨ ਦਰਵਾਜ਼ੇ ਦੀ ਬੈਲ ਵੱਜੀ। ਕੌਣ ਆ? ਸੱਸ ਨੇ ਗੁੱਸੇ ਵਿੱਚ ਆਵਾਜ਼ ਦਿੱਤੀ। ਦਰਵਾਜ਼ੇ ਤੇ ਆਕਾਸ਼ ਦੀ ਮਾਸੀ ਆਈ ਸੀ। ਆਕਾਸ਼ ਦੀ ਮਾਸੀ ਬੜੇ ਦਿਨਾਂ ਬਾਅਦ ਆਈ ਸੀ। ਉਹਨੂੰ ਵੇਖ ਕੇ ਸੱਸ ਦਾ ਚਿਹਰਾ ਖਿੜ ਗਿਆ ਤੇ ਕਹਿਣ ਲੱਗੀ, ਭੈਣੇ ਤੂੰ ਤੂੰ ਤਾਂ ਅਚਾਨਕ ਹੀ ਆ ਗਈ, ਚੱਲ ਆ ਜਾ, ਅੰਦਰ ਆ ਜਾ। ਤਾਂ ਆਕਾਸ਼ ਦੀ ਮਾਸੀ ਅੰਦਰ ਆਈ ਤੇ ਬੈਠਦਿਆਂ ਹੀ ਘਰ ਦਾ ਮਾਹੌਲ ਮਹਿਸੂਸ ਕਰਨ ਲੱਗੀ। ਉਹਨੇ ਰਸੋਈ ਵਿੱਚ ਖਲਾਰਾ ਪਿਆ ਵੇਖਿਆ, ਭਾਂਡੇ ਸਿੰਕ ਵਿੱਚ ਪਏ ਵੇਖੇ ਤੇ ਸੰਦੀਪ ਦੀ ਸੱਸ ਦੇ ਹੱਥ ਵਿੱਚ ਗਿੱਲਾ ਪੋਚਾ ਵੇਖਿਆ ਤਾਂ ਉਹ ਚੌਂਕ ਗਈ ਤੇ ਪੁੱਛਣ ਲੱਗੀ, ਭੈਣੇ ਤੂੰ ਰਸੋਈ ਵਿੱਚ? ਤੂੰ ਤਾਂ ਕਹਿੰਦੀ ਸੀ ਕਿ ਹੁਣ ਤੇਰਾ ਹੀ ਰਾਜ ਚੱਲਦਾ ਆ ਘਰ 'ਚ, ਸਾਰਾ ਕੁਝ ਸੰਦੀਪ ਹੀ ਕਰਦੀ ਆ, ਕਿੱਥੇ ਆ ਉਹ? ਤਾਂ ਸੱਸ ਨੇ ਇੱਕ ਗਹਿਰਾ ਸਾਹ ਲਿਆ ਤੇ ਬੋਲੀ, ਕੀ ਦੱਸਾਂ ਭੈਣੇ, ਸੰਦੀਪ ਦੇ ਪੈਰ ਤੇ ਬਾਂਹ ਤੇ ਸੱਟ ਲੱਗ ਗਈ ਆ, ਉਹਨੂੰ ਪੇਕੇ ਭੇਜਣਾ ਪਿਆ। ਉਦਣ ਦੀ ਸਾਰਾ ਕੁਝ ਮੈਂ ਆਪ ਹੀ ਕਰਦੀ ਆ। ਆਕਾਸ਼ ਦੀ ਮਾਸੀ ਕੁਝ ਦੇਰ ਆਪਣੀ ਭੈਣ ਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖਦੀ ਰਹੀ ਤੇ ਫਿਰ ਬੋਲੀ, ਇੰਨੇ ਸਾਲਾਂ ਤੱਕ ਇੱਕ ਬਹੂ ਨੇ ਚੁੱਪਚਾਪ ਸਾਰਾ ਕੁਝ ਸੰਭਾਲਿਆ ਸੀ, ਕਦੀ ਕੁਝ ਨਹੀਂ ਸੀ ਕਿਹਾ। ਤੂੰ ਤਾਂ ਸਾਰਾ ਦਿਨ ਆਰਾਮ ਹੀ ਕਰਦੀ ਸੀ ਤੇ ਹੁਣ ਕੁਝ ਦਿਨ ਕੰਮ ਕਰਨਾ ਪਿਆ ਤਾਂ ਤੂੰ ਪਰੇਸ਼ਾਨ ਵੀ ਹੋ ਗਈ ਆ। ਕੀ ਸੱਚਮੁੱਚ ਸੰਦੀਪ ਦੀ ਜਗ੍ਹਾ ਕੋਈ ਹੋਰ ਲੈ ਸਕਦਾ ਆ? ਸੱਸ ਥੋੜ੍ਹਾ ਜਿਹਾ ਝੁਕ ਗਈ ਤੇ ਬੋਲੀ, ਮੈਂ ਤਾਂ ਕਦੀ ਸੋਚਿਆ ਹੀ ਨਹੀਂ ਸੀ ਕਿ ਉਹਦੇ ਬਿਨਾਂ ਘਰ ਇਵੇਂ ਲੱਗਣ ਲੱਗੂਗਾ ਜਿਵੇਂ ਬਿਨਾਂ ਆਤਮਾ ਦੇ ਸਰੀਰ ਹੋਵੇ। ਆਕਾਸ਼ ਦੀ ਮਾਸੀ ਮੁਸਕਰਾਈ ਤੇ ਗੁੱਸੇ 'ਚ ਬੋਲੀ, ਭੈਣੇ ਤੇਰੀ ਬਹੂ ਤੇਰੇ ਘਰ ਦੀ ਲక్ష్ਮੀ ਆ, ਤੂੰ ਉਹਨੂੰ ਨੌਕਰ ਸਮਝ ਲਿਆ ਸੀ। ਸਮਝਦਾਰੀ ਇਸੇ ਵਿੱਚ ਆ ਕਿ ਤੂੰ ਆਪਣੀ ਸੋਚ ਬਦਲ ਤੇ ਬਹੂ ਨੂੰ ਉਹਦਾ ਹੱਕ ਤੇ ਮਾਣ ਸਨਮਾਨ ਦੇ, ਨਹੀਂ ਤਾਂ ਦੇਰ ਹੋ ਜਾਊਗੀ ਤੇ ਪਛਤਾਉਣਾ ਪਊਗਾ। ਸੱਸ ਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹਨੇ ਚੁੱਪਚਾਪ ਸਿਰ ਹਿਲਾਇਆ ਤੇ ਉਹਦੀ ਭੈਣ ਨੇ ਜਾਂਦੇ ਜਾਂਦੇ ਕਿਹਾ, ਭੈਣੇ ਇਹੋ ਜਿਹੀ ਬਹੂ ਕਿਸਮਤ ਵਾਲਿਆਂ ਨੂੰ ਮਿਲਦੀ ਆ। ਇਸ ਵਾਰ ਜਦੋਂ ਉਹ ਵਾਪਸ ਆਵੇ ਤਾਂ ਬਹੂ ਨਹੀਂ ਧੀ ਬਣਾ ਕੇ ਰੱਖੀਂ। ਉਸ ਦਿਨ ਸੱਸ ਨੇ ਮਨ ਹੀ ਮਨ ਇਹ ਫੈਸਲਾ ਕਰ ਲਿਆ ਸੀ ਕਿ ਹੁਣ ਜਦੋਂ ਸੰਦੀਪ ਵਾਪਸ ਆਊਗੀ ਤਾਂ ਮੈਂ ਉਹਨੂੰ ਆਪਣੀ ਧੀ ਵਾਂਗ ਹੀ ਪਿਆਰ ਕਰੂੰਗੀ, ਉਹਨੂੰ ਇੱਜ਼ਤ ਦਊਂਗੀ।
ਘਰ ਦੋ ਨੌਕਰਾਣੀਆਂ ਰੱਖ ਲਈਆਂ ਗਈਆਂ, ਪਰ ਨੌਕਰਾਣੀਆਂ ਦੇ ਹੁੰਦੇ ਵੀ ਸੱਸ ਦੀ ਹਾਲਤ ਖਰਾਬ ਹੋ ਗਈ, ਕਿਉਂਕਿ ਹੁਣ ਹਰ ਵੇਲੇ ਉਹਦੀ ਸੇਵਾ ਕਰਨ ਵਾਲਾ ਜੋ ਕੋਈ ਨਹੀਂ ਸੀ। ਸਾਰਾ ਘਰ ਬਿਖਰ ਗਿਆ ਸੀ। ਸੱਸ ਤਾਂ ਸੰਦੀਪ ਦੇ ਵਾਪਸ ਆਉਣ ਲਈ ਇੱਕ ਇੱਕ ਦਿਨ ਗਿਣ ਰਹੀ ਸੀ ਤੇ ਉਹਦਾ ਇੰਤਜ਼ਾਰ ਕਰ ਰਹੀ ਸੀ। ਸੰਦੀਪ ਦੇ ਆਉਣ ਤੋਂ ਪਹਿਲਾਂ ਰਮਨ ਨੇ ਸਾਰਿਆਂ ਨੂੰ ਕਿਹਾ ਕਿ ਮੈਂ ਤੁਹਾਡੇ ਤੋਂ ਇਹੋ ਆਸ ਰੱਖਦੀ ਹਾਂ ਕਿ ਇਹਨਾਂ ਦੋ ਮਹੀਨਿਆਂ ਵਿੱਚ ਸਾਰਿਆਂ ਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਆ ਕਿ ਦੀਦੀ ਇਕੱਲੀ ਕਿੰਨਾ ਕੰਮ ਕਰਦੀ ਸੀ, ਫਿਰ ਵੀ ਉਹਨਾਂ ਦੀ ਕੋਈ ਇੱਜ਼ਤ ਨਹੀਂ ਕਰਦਾ ਸੀ। ਤੁਸੀਂ ਸਾਰਾ ਕੁਝ ਵੇਖ ਰਹੇ ਹੋ ਕਿ ਦੋ ਨੌਕਰਾਣੀਆਂ ਰੱਖਣ ਤੋਂ ਬਾਅਦ ਵੀ ਘਰ ਦੀ ਹਾਲਤ ਕਿੰਨੀ ਬੁਰੀ ਤਰ੍ਹਾਂ ਖਰਾਬ ਹੋ ਗਈ ਆ। ਆਖਰ ਉਹਨਾਂ ਨੂੰ ਵੀ ਆਰਾਮ ਤੇ ਇੱਜ਼ਤ ਚਾਹੀਦੀ ਆ। ਹੁਣ ਇਹ ਨੌਕਰਾਣੀ ਹਮੇਸ਼ਾ ਇੱਥੇ ਹੀ ਕੰਮ ਕਰੂਗੀ ਤੇ ਇਹਨਾਂ ਦੀ ਤਨਖਾਹ ਅਸੀਂ ਤਿੰਨੇ ਮਿਲ ਕੇ ਦੇਵਾਂਗੇ। ਪਰ ਛੋਟੀ ਬਹੂ ਸੰਦੀਪ ਵਰਗਾ ਸਵਾਦ ਖਾਣਾ ਕੋਈ ਨਹੀਂ ਬਣਾ ਸਕਦਾ। ਜਦੋਂ ਦੀ ਉਹ ਗਈ ਆ, ਅਸੀਂ ਤਾਂ ਢਿੱਡ ਭਰ ਕੇ ਕੁਝ ਖਾਧਾ ਹੀ ਨਹੀਂ ਆ। ਜਦੋਂ ਤੱਕ ਸਾਰੇ ਕੰਮ ਉਹ ਕਰਦੀ ਸੀ, ਅਸੀਂ ਉਹਦੀ ਕੋਈ ਇੱਜ਼ਤ ਨਹੀਂ ਕੀਤੀ, ਕਦਰ ਨਹੀਂ ਕਰ ਕੀਤੀ। ਲੱਗਦਾ ਆ ਉਹਨੂੰ ਇਹ ਸੱਟ ਸਾਨੂੰ ਸਾਰਿਆਂ ਨੂੰ ਸ਼ੀਸ਼ਾ ਵਿਖਾਉਣ ਲਈ ਹੀ ਲੱਗੀ ਸੀ। ਫਿਰ ਉਹਨਾਂ ਨੇ ਆਪਣੇ ਦੋਵਾਂ ਮੁੰਡਿਆਂ ਵੱਲ ਵੇਖਦੇ ਹੋਏ ਕਿਹਾ, ਛੋਟੀ ਬਹੂ ਸਹੀ ਕਹਿੰਦੀ ਆ। ਹੁਣ ਸਾਰੇ, ਇੱਥੋਂ ਤੱਕ ਕਿ ਮੈਂ ਖੁਦ ਵੀ ਆਪਣੇ ਆਪਣੇ ਕੰਮ ਆਪ ਹੀ ਕਰਦੇ ਆ ਤੇ ਸੰਦੀਪ ਦੇ ਆਉਣ ਤੇ ਵੀ ਇਸੇ ਤਰ੍ਹਾਂ ਹੀ ਕਰਾਂਗੇ। ਸੰਦੀਪ ਬਸ ਖਾਣਾ ਬਣਾਉਂਗੀ ਤੇ ਜਿਹੜੇ ਪੈਸੇ ਅਸੀਂ ਨੌਕਰਾਣੀ ਨੂੰ ਦਿੰਦੇ ਆ, ਉਹ ਸੰਦੀਪ ਨੂੰ ਜੇਬ ਖਰਚ ਦੇ ਰੂਪ ਵਿੱਚ ਦੇਵਾਂਗੇ। ਸੰਦੀਪ ਨੂੰ ਲੈਣ ਲਈ ਸਾਰਾ ਪਰਿਵਾਰ ਗਿਆ। ਰਮਨ ਨੇ ਅੰਦਰ ਜਾ ਕੇ ਸੰਦੀਪ ਨੂੰ ਸਾਰਾ ਕੁਝ ਦੱਸ ਦਿੱਤਾ ਤਾਂ ਉਹਨੇ ਖੁਸ਼ੀ ਨਾਲ ਉਹਨੂੰ ਗਲ ਲਾ ਲਿਆ। ਤੂੰ ਨਾ ਹੁੰਦੀ ਤਾਂ ਸ਼ਾਇਦ ਮੈਂ ਇਹ ਜ਼ਿੰਦਗੀ ਜਿਉਂਦੇ ਜਿਉਂਦੇ ਮਰ ਜਾਂਦੀ, ਇੱਕ ਦਿਨ ਐਵੇਂ ਹੀ ਘੁੱਟ-ਘੁੱਟ ਕੇ। ਮੈਨੂੰ ਤਾਂ ਹਜੇ ਵੀ ਹੈਰਾਨੀ ਹੁੰਦੀ ਆ ਦੀਦੀ ਕਿ ਤੁਸੀਂ ਇੰਨਾ ਸਾਰਾ ਕੁਝ ਕਿਵੇਂ ਸਹਿ ਲੈਂਦੇ ਹੋ। ਹੁਣ ਮੈਂ ਤੁਹਾਨੂੰ ਤੁਹਾਡੇ ਹੱਥਾਂ ਨਾਲ ਬਣੇ ਕੋਟੀਆਂ ਸਵੈਟਰ ਆਨਲਾਈਨ ਵੇਚਣਾ ਸਿਖਾ ਦਊਂਗੀ। ਬਸ ਇੰਨਾ ਯਾਦ ਰੱਖਿਓ ਕਿ ਇਸ ਡਰਾਮੇ ਨੂੰ ਹਮੇਸ਼ਾ ਪਰਦੇ 'ਚ ਹੀ ਰਹਿਣ ਦਿਓ। ਤੇ ਹਾਂ, ਰਮਨ ਨੇ ਸ਼ਰਾਰਤ ਨਾਲ ਸੰਦੀਪ ਵੱਲ ਵੇਖਿਆ, ਕੁਝ ਦਿਨ ਥੋੜਾ ਲੰਗੜਾ ਕੇ ਹੌਲੀ-ਹੌਲੀ ਤੁਰਿਓ, ਨਹੀਂ ਤਾਂ ਆਪਣੀ ਪੋਲ ਖੁੱਲ ਜਾਊਗੀ। ਸੰਦੀਪ ਦੇ ਮੂੰਹ ਤੇ ਮੁਸਕਾਨ ਆ ਗਈ। ਰਮਨ ਨੇ ਸੰਦੀਪ ਨੂੰ ਆਤਮ ਨਿਰਭਰ ਬਣਾਉਣ ਦੀ ਦਿਸ਼ਾ ਵਿੱਚ ਇੱਕ ਹੋਰ ਕਦਮ ਚੁੱਕਿਆ ਤੇ ਉਹਦੇ ਹੱਥ ਦੇ ਬਣੇ ਕੋਟੀਆਂ ਸਵੈਟਰ ਆਨਲਾਈਨ ਵੇਚਣ ਦਾ ਤਰੀਕਾ ਸਿਖਾਇਆ। ਸੰਦੀਪ ਦਾ ਸਮਾਨ ਹੁਣ ਬਹੁਤ ਵਧੀਆ ਰੇਟਾਂ ਤੇ ਵਿਕਣ ਲੱਗਾ ਸੀ ਤੇ ਜਦੋਂ ਉਹਦੇ ਹੱਥ ਪਹਿਲੀ ਵਾਰ ਪੇਮੈਂਟ ਆਈ ਤਾਂ ਉਹਦੀਆਂ ਅੱਖਾਂ 'ਚ ਖੁਸ਼ੀ ਦੇ ਅੱਥਰੂ ਆ ਗਏ ਤੇ ਉਹ ਆਪਣੀ ਦਰਾਣੀ ਰਮਨ ਦੇ ਗਲੇ ਲੱਗ ਕੇ ਬੋਲੀ, ਇਹ ਸਭ ਕੁਝ ਤੇਰੀ ਕੋਸ਼ਿਸ਼ ਦਾ ਹੀ ਨਤੀਜਾ ਆ ਰਮਨ। ਵਾਕਿਆ ਹੀ ਜੇ ਤੂੰ ਨਾ ਹੁੰਦੀ ਤਾਂ ਮੈਂ ਸ਼ਾਇਦ ਹਮੇਸ਼ਾ ਆਪਣੇ ਪਰਿਵਾਰ ਦੇ ਵਿੱਚ ਹੀ ਬੇਇੱਜ਼ਤ ਹੁੰਦੀ ਰਹਿੰਦੀ। ਤੂੰ ਤਾਂ ਮੇਰੀ ਜ਼ਿੰਦਗੀ ਸਵਾਰ ਦਿੱਤੀ ਆ, ਤੂੰ ਤਾਂ ਮੇਰੀ ਨਿੱਕੀ ਭੈਣ ਬਣ ਕੇ ਵਿਖਾ ਦਿੱਤਾ ਆ।
ਮੈਂ ਬਹੁਤ ਕਰਮਾਂ ਵਾਲੀ ਹਾਂ ਕਿ ਮੈਨੂੰ ਭੈਣਾਂ ਵਰਗੀ ਦਰਾਣੀ ਮਿਲੀ ਆ। ਤਾਂ ਰਮਨ ਨੇ ਕਿਹਾ, ਦੀਦੀ, ਤੁਸੀਂ ਵੀ ਤਾਂ ਮੈਨੂੰ ਭੈਣਾਂ ਵਰਗਾ ਹੀ ਪਿਆਰ ਦਿੱਤਾ ਸੀ। ਰਿਸ਼ਤੇ ਦੋਵਾਂ ਪਾਸਿਓਂ ਨਿਭਾਏ ਜਾਂਦੇ ਆ, ਤਾਂ ਹੀ ਤਾਂ ਉਹਨਾਂ ਰਿਸ਼ਤਿਆਂ ਦੀ ਉਮਰ ਲੰਮੀ ਤੇ ਮਜ਼ਬੂਤ ਹੁੰਦੀ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।